ਨੰਗਲ ਵਿੱਚ ਅੱਜਕੱਲ੍ਹ ਇੱਕ ਨਵਾਂ 'ਬਿਜ਼ਨਸ ਮਾਡਲ' ਚੱਲਿਆ, ਕਬਜ਼ਾ ਕਰੋ ਤੇ ਕਰੋੜਪਤੀ ਬਣੋ। ਮੰਜਾ ਡਾਹੁਣ ਜਿੰਨੀ ਜਗ੍ਹਾ ਤੇ ਬਣ ਗਏ ਵੱਡੇ ਵੱਡੇ ਸ਼ੋਰੂਮ। ਨੰਗਲ ਨਹਿਰ ਦੇ ਕਿਨਾਰੇ ਹੋ ਗਿਆ ਚਮਤਕਾਰ। ਨੰਗਲ ਨਹਿਰ ਕਿਨਾਰੇ ਕਰੋੜਾਂ ਦਾ ਖੇਡ। ਕੀ BBMB ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਵਿਕ ਰਹੀ ਹੈ ਸਰਕਾਰੀ ਜ਼ਮੀਨ? ਛੋਟੇ ਖੋਖੇ ਬਣੇ ਆਲੀਸ਼ਾਨ ਸ਼ੋਰੂਮ। ਨਹਿਰ ਕਿਨਾਰੇ ਸਰਕਾਰੀ ਨਿਯਮਾਂ ਦੀਆਂ ਉਡੀਆਂ ਧੱਜੀਆਂ, BBMB ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ। BBMB ਦੀ ਇਨਫੋਰਸਮੈਂਟ ਟੀਮ ਕਿਉਂ ਇਹਨਾਂ ਸ਼ੋਰੂਮਾਂ ਵਾਲੇ ਕਬਜ਼ਾ ਧਾਰੀਆਂ ਅੱਗੇ ਬੌਣੀ ਸਾਬਤ ਹੋਈ? ਸਰਕਾਰੀ ਜ਼ਮੀਨ ਮਾਮਾ ਜੀ ਦੀ ਜਗੀਰ ਬਣੀ, ਲੱਖਾਂ ਵਿੱਚ ਵਿਕ ਰਹੀ ਇੱਕ ਇੱਕ ਦੁਕਾਨ। ਨਮਸਕਾਰ, ਵੇਖ ਰਹੇ ਤੁਸੀਂ Punjab TV Prime ਤੇ ਮੈਂ ਹਾਂ rakeshrana। ਨੰਗਲ ਵਿੱਚ ਅੱਜਕੱਲ੍ਹ ਇੱਕ ਨਵਾਂ 'ਬਿਜ਼ਨਸ ਮਾਡਲ' ਚੱਲ ਰਿਹਾ ਹੈ, ਕਬਜ਼ਾ ਕਰੋ ਤੇ ਕਰੋੜਪਤੀ ਬਣੋ। ਕਦੇ ਸੋਚਿਆ ਸੀ ਕਿ ਮੰਡੀ ਵਿੱਚ ਮੰਜਾ ਡਾਹੁਣ ਜਿੰਨੀ ਜਗ੍ਹਾ ਲੈ ਕੇ ਕੋਈ ਸ਼ੋਰੂਮ ਦਾ ਮਾਲਕ ਬਣ ਜਾਵੇਗਾ? ਪਰ ਨੰਗਲ ਨਹਿਰ ਦੇ ਕਿਨਾਰੇ ਚਮਤਕਾਰ ਹੋ ਗਿਆ ਹੈ ਅਤੇ BBMB ਅਦਾਰਾ ਅੱਖਾਂ ਮੀਚ ਕੇ ਤਮਾਸ਼ਾ ਦੇਖ ਰਿਹਾ ਹੈ। ਨੰਗਲ ਦਾ ਉਹ ਇਲਾਕਾ ਜਿੱਥੇ ਕਦੇ ਗਰੀਬ ਰੇਹੜੀ ਫੜੀ ਵਾਲੇ ਜਾਂ ਛੋਟੇ ਦੁਕਾਨਦਾਰਾਂ ਨੇ ਬੈਠਣ ਲਈ ਮੰਜੇ ਜਿੰਨੀ ਜਗ੍ਹਾ ਮੰਗੀ ਸੀ, ਪਰ ਅੱਜ ਉੱਥੇ ਕਾਨੂੰਨ ਨੂੰ ਛਿੱਕੇ ਟੰਗ ਕੇ ਆਲੀਸ਼ਾਨ ਸ਼ੋਰੂਮ ਖੜੇ ਕਰ ਦਿੱਤੇ ਗਏ ਹਨ। ਕਿੰਨਾ ਸੌਖਾ ਕੰਮ ਹੈ ਨਾ, ਸਰਕਾਰੀ ਜ਼ਮੀਨ ਤੇ ਕਬਜ਼ਾ ਕਰੋ, ਸ਼ੋਰੂਮ ਬਣਾਓ ਅਤੇ ਲੱਖਾਂ ਕਰੋੜਾਂ ਵਿੱਚ ਵੇਚ ਕੇ ਜੇਬਾਂ ਗਰਮ ਕਰੋ। ਨਾ ਕੋਈ ਨਕਸ਼ਾ ਪਾਸ, ਨਾ ਕੋਈ ਜ਼ਮੀਨ ਦੀ ਰਜਿਸਟਰੀ, ਫਿਰ ਵੀ BBMB ਦੀ ਨੱਕ ਹੇਠ ਇਹ ਸਭ ਕਿਵੇਂ ਹੋ ਰਿਹਾ ਹੈ? BBMB ਦੀ ਸਰਕਾਰੀ ਜ਼ਮੀਨ ਹੁਣ BBMB ਦੀ ਨਹੀਂ, ਸਗੋਂ ਲੈਂਡ ਮਾਫੀਆ ਦੀ ਜਗੀਰ ਬਣ ਚੁੱਕੀ ਹੈ। ਨੰਗਲ ਨਹਿਰ ਦੇ ਕਿਨਾਰੇ ਅੱਜ ਜੋ ਖੇਡ ਖੇਡਿਆ ਜਾ ਰਿਹਾ ਹੈ, ਉਸਨੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਹਨ ਤੇ ਪ੍ਰਸ਼ਾਸਨ ਦੀ ਨੱਕ ਹੇਠ ਸਰਕਾਰੀ ਜ਼ਮੀਨ ਦੀ ਸ਼ਰੇਆਮ ਬੋਲੀ ਲੱਗ ਰਹੀ ਹੈ। ਜੀ ਹਾਂ, ਨੰਗਲ ਨਹਿਰ ਦੇ ਕਿਨਾਰੇ ਜਿੱਥੇ ਕਦੇ ਛੋਟੀ-ਛੋਟੀਆਂ ਦੁਕਾਨਾਂ ਹੁੰਦੀਆਂ ਸਨ, ਅੱਜ ਉੱਥੇ ਆਲੀਸ਼ਾਨ ਸ਼ੋਰੂਮ ਖੜੇ ਹੋ ਚੁੱਕੇ ਹਨ। ਤਸਵੀਰਾਂ ਵਿੱਚ ਦਿਖਾਈ ਦੇ ਰਿਹਾ ਹੈ ਕਿ ਵੱਡੇ ਵੱਡੇ ਸ਼ੋਰੂਮ ਕਿਸੇ ਨਿੱਜੀ ਜ਼ਮੀਨ ਤੇ ਨਹੀਂ, ਬਲਕਿ BBMB ਅਦਾਰੇ ਦੀ ਸਰਕਾਰੀ ਜ਼ਮੀਨ ਤੇ ਬਣੇ ਹੋਏ ਹਨ। ਸੂਤਰਾਂ ਦਾ ਹਵਾਲੇ ਤੋਂ ਇੱਕ ਵੱਡਾ ਖੁਲਾਸਾ ਹੋਇਆ ਹੈ ਕਿ ਇੱਥੇ ਇੱਕ ਦੁਕਾਨ ਦਾ ਸੌਦਾ ਲਗਭਗ 15 ਲੱਖ ਰੁਪਏ 'ਚ ਕੀਤਾ ਜਾ ਰਿਹਾ ਹੈ। ਸਵਾਲ ਇਹ ਉੱਠਦਾ ਹੈ ਕਿ ਇਸ ਜ਼ਮੀਨ ਦਾ ਮਾਲਕ BBMB ਅਦਾਰਾ ਹੈ, ਉਸ ਜ਼ਮੀਨ ਨੂੰ ਲੈਂਡ ਮਾਫੀਆ ਲੱਖਾਂ ਰੁਪਏ 'ਚ ਕਿਵੇਂ ਵੇਚ ਰਿਹਾ ਹੈ? ਕੀ ਅਦਾਰੇ ਦੇ ਅਧਿਕਾਰੀ ਸਭ ਕੁਝ ਜਾਣਦੇ ਹੋਏ ਵੀ ਕੁੰਭਕਰਨੀ ਨੀਂਦ ਸੁੱਤੇ ਹੋਏ ਹਨ, ਜਾਂ ਫਿਰ ਇਸ ਖੇਡ ਦੇ ਵਿੱਚ ਉਹਨਾਂ ਦੀ ਵੀ ਕੋਈ ਮਿਲੀ ਭੁਗਤ ਹੈ? ਨੰਗਲ ਵਿੱਚ ਨਹਿਰਾਂ ਦੇ ਕਿਨਾਰੇ ਉੱਤੇ ਹੋ ਰਹੇ ਨਜਾਇਜ਼ ਕਬਜ਼ਿਆਂ ਨੇ ਹੁਣ ਭਿਆਨਕ ਰੂਪ ਧਾਰਨ ਕਰ ਲਿਆ ਹੈ, ਖਾਸ ਕਰਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਕਥਿਤ ਚੁੱਪ ਸਦਕਾ। ਨਹਿਰ ਦੇ ਕਿਨਾਰੇ ਬਣੀਆਂ ਛੋਟੀਆਂ-ਛੋਟੀਆਂ ਖੋਖਾਨੁਮਾ ਦੁਕਾਨਾਂ ਅੱਜ ਆਲੀਸ਼ਾਨ ਸ਼ੋਰੂਮਾਂ ਦੇ ਵਿੱਚ ਤਬਦੀਲ ਹੋ ਚੁੱਕੀਆਂ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਸਰਕਾਰੀ ਜ਼ਮੀਨ ਉੱਤੇ ਹੋ ਰਹੇ ਇਹਨਾਂ ਕਬਜ਼ਿਆਂ ਨੂੰ ਰੋਕਣ ਵਾਲਾ ਕੋਈ ਨਹੀਂ ਹੈ। ਇਹ ਸਵਾਲ ਖੜਾ ਹੁੰਦਾ ਹੈ ਕਿ ਜਿਹੜੀ ਜ਼ਮੀਨ ਸਰਕਾਰ ਦੀ ਹੈ, ਉਸ ਨੂੰ ਨਿੱਜੀ ਲੋਕ ਲੱਖਾਂ ਰੁਪਏ 'ਚ ਕਿਵੇਂ ਵੇਚ ਰਹੇ ਹਨ? ਕਿਵੇਂ ਕਬਜ਼ੇ ਵਾਲੀ ਜਗ੍ਹਾ ਦਾ ਕਬਜ਼ਾ ਵੇਚ ਕੇ ਲੱਖਾਂ ਰੁਪਏ ਦਾ ਸੌਦਾ ਹੋ ਰਿਹਾ ਹੈ? ਲੋਕਾਂ ਵਿੱਚ ਚਰਚਾ ਹੈ ਕਿ ਬਿਨਾਂ ਕਿਸੇ ਰਾਜਨੀਤਿਕ ਜਾਂ ਉੱਚ ਅਧਿਕਾਰੀ ਦੀ ਮਿਲੀ ਭੁਗਤ ਦੇ ਇੰਨੇ ਵੱਡੇ ਪੱਧਰ ਤੇ ਉਸਾਰੀ ਹੋਣੀ ਅਸੰਭਵ ਹੈ। ਸਰਕਾਰੀ ਜ਼ਮੀਨ ਦੀ ਸ਼ਰੇਆਮ ਹੋ ਰਹੀ ਲੁੱਟ ਨੇ ਸਾਬਤ ਕਰ ਦਿੱਤਾ ਹੈ ਕਿ ਕਾਨੂੰਨ ਦਾ ਡਰ ਖਤਮ ਹੋ ਚੁੱਕਾ ਹੈ। ਕੀ BBMB ਦੇ ਅਫਸਰਾਂ ਨੂੰ ਇਹ ਸ਼ੋਰੂਮ ਦਿਖਾਈ ਨਹੀਂ ਦਿੰਦੇ, ਜਾਂ ਫਿਰ ਲੱਖਾਂ ਵਾਲੀ ਇਸ ਡੀਲ ਦਾ ਕੁਝ ਹਿੱਸਾ ਦਫ਼ਤਰਾਂ ਦੀਆਂ ਮੇਜ਼ਾਂ ਹੇਠ ਵੀ ਪਹੁੰਚ ਰਿਹਾ ਹੈ? ਜੇਕਰ ਕੋਈ ਗਰੀਬ ਰੇਹੜੀ ਲਗਾ ਲਵੇ ਤਾਂ ਪੀਲਾ ਪੰਜਾ ਤਿਆਰ ਰਹਿੰਦਾ ਹੈ। BBMB ਦੀ ਇਨਫੋਰਸਮੈਂਟ ਟੀਮ ਕਿਉਂ ਇਹਨਾਂ ਸ਼ੋਰੂਮਾਂ ਵਾਲੇ ਕਬਜ਼ਾਧਾਰੀਆਂ ਅੱਗੇ ਬੋਣੀ ਸਾਬਤ ਹੋਈ? ਪਹਿਲਾਂ ਮੰਜਾ ਢਾਇਆ, ਫਿਰ ਕਬਜ਼ਾ ਜਮਾਇਆ ਤੇ ਹੁਣ ਸ਼ੋਰੂਮ ਪਾ ਕੇ ਕਰੋੜਾਂ ਦਾ ਮਾਲ ਬਣਾਇਆ। BBMB ਦਾ ਕੰਮ, ਆਓ ਕਬਜ਼ਾ ਕਰੋ ਤੇ ਸ਼ੋਰੂਮ ਬਣਾਓ, ਅਸੀਂ ਕੁਝ ਨਹੀਂ ਕਹਾਂਗੇ। ਸਰਕਾਰੀ ਜ਼ਮੀਨ ਮਾਮਾ ਜੀ ਦੀ ਜਗੀਰ ਬਣ ਗਈ। ਇਲਾਕਾ ਨਿਵਾਸੀਆਂ ਤੇ ਜਾਗਰੂਕ ਸ਼ਹਿਰੀਆਂ ਨੇ ਮੰਗ ਕੀਤੀ ਹੈ ਕਿ ਇਸ ਪੂਰੇ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇ ਅਤੇ ਜਿਹੜੇ ਅਧਿਕਾਰੀਆਂ ਦੀ ਰਹਿਨੁਮਾਈ ਹੇਠ ਇਹ ਕਬਜ਼ੇ ਹੋਏ ਹਨ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਕੀ ਪ੍ਰਸ਼ਾਸਨ ਇਹਨਾਂ ਨਾਜਾਇਜ਼ ਕਬਜ਼ਿਆਂ ਤੇ ਪੀਲਾ ਪੰਜਾ ਚਲਾਉਂਦਾ ਹੈ ਜਾਂ ਫਿਰ ਸਰਕਾਰੀ ਲੁੱਟ ਇਸੇ ਤਰ੍ਹਾਂ ਜਾਰੀ ਰਹੇਗੀ। ਕੀ ਇਹ ਸਭ ਪ੍ਰਸ਼ਾਸਨ ਦੀ ਨੱਕ ਹੇਠ ਬਿਨਾਂ ਮਿਲੀ ਭੁਗਤ ਤੋਂ ਹੋ ਰਿਹਾ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚੰਡੀਗੜ੍ਹ ਦੇ ਦਫ਼ਤਰਾਂ ਦੇ ਵਿੱਚ ਬੈਠੇ BBMB ਦੇ ਉੱਚ ਅਧਿਕਾਰੀਆਂ ਤੱਕ ਇਹ ਵੀਡੀਓ ਪਹੁੰਚ ਸਕੇ।